ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਥੇ ਵਿੰਸਫੀਲਡ ਦੇ ਇਲਾਕਾ ਹੈ ਵੈਸਟ ਮਿਡਲੈਂਡ ਦਾ, ਉੱਥੇ ਸ਼ਾਪਿੰਗ ਕਰਨ ਵਾਸਤੇ ਸੇਨਸਬਰੀ ਸਟੋਰ ਦੇ ਵਿੱਚ ਆਇਆ ਸੀ। ਜਿਹੜੀ ਮੈਂ ਤੁਹਾਨੂੰ ਚੀਜ਼ ਦਿਖਾਉਣਾ ਚਾਹੁੰਦਾ ਹਾਂ, ਹੋਰ ਇੱਕ ਮਿੰਟ ਤਾਈਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਤੁਹਾਨੂੰ ਇੱਥੋਂ ਦੀ ਲਾਈਫ, ਜਿਹੜੇ ਇੱਥੋਂ ਦੇ ਜੰਮਪਲ ਵੀ ਹੈ ਨਾ, ਉਹ ਕਿਵੇਂ ਹੈ, ਉਹ ਵੀ ਤੁਹਾਨੂੰ ਦਿਖਾਉਂਦਾ। ਸਾਹਮਣੇ ਤੁਹਾਨੂੰ ਇੱਥੋਂ ਦਾ ਗੁਰੂ ਘਰ ਵੀ ਥੋੜ੍ਹਾ ਜਿਹਾ ਨਜ਼ਰ ਆਉਂਦਾ ਤੇ ਮੈਂ ਉਹ ਆਪਦੇ ਮੂੰਹ ਦੇ ਵਿੱਚੋਂ ਹੀ ਦੱਸੂਗਾ। ਚਾਲੀ ਸਾਲ ਤੋਂ ਉਹਦੇ ਉੱਪਰ ਉਮਰ ਆ ਉਸ ਬੰਦੇ ਦੀ ਤੇ ਹੋਮਲੈਸ ਹੈ, ਭਾਵ ਆਪਣਾ ਕੋਈ ਘਰ ਨਹੀਂ। ਜੋ ਕੁਛ ਉਹਦੇ ਕੋਲੇ ਹੈ, ਇੱਕ ਕੁੱਤਾ ਰੱਖਿਆ ਉਹਦੇ ਕੋਲੇ ਆ ਤੇ ਬੈਠਾ ਹੈ ਮਗਰਲੇ ਪਾਸੇ, ਤੇ ਬਿਲਕੁਲ ਉਹ ਕਿਸੇ ਤੋਂ ਪੈਸਾ ਮੰਗਦਾ ਨਹੀਂ। ਜੋ ਉਹ ਕਰਦਾ, ਸਕੈਚਿਸ ਕਰਦਾ ਜਾਂ ਕੁਛ ਵੀ, ਉਹ ਦੱਸੂਗਾ ਕਿ ਉਹ ਆਪਦਾ ਰੋਟੀ ਟੁੱਕ ਕਿਵੇਂ ਚਲਾਉਂਦਾ ਇੱਥੋਂ ਦਾ ਜੰਮਪਲ ਹੋ ਕੇ ਵੀ। ਕਿਉਂਕਿ ਇਹ ਚੀਜ਼ ਮੈਂ ਤਾਂ ਦੱਸਣੀ ਚਾਹੁੰਦਾ ਵੀ ਤੁਸੀਂ ਜਿੱਥੇ ਵੀ ਹੈ, ਤੁਹਾਡੀ ਮਿਹਨਤ ਹੀ ਤੁਹਾਨੂੰ ਕੰਮ ਦਿੰਦੀ, ਤੁਹਾਡੀ ਸੁੱਚੀ ਕਿਰਤ। ਤੇ ਜਦੋਂ ਤੁਸੀਂ ਨਸ਼ਿਆਂ ਜਾਂ ਕਿਸੇ ਚੀਜ਼ 'ਚ ਵੀ ਪੈ ਜਾਂਦੇ ਆ, ਆਪਦੇ ਸੰਸਕਾਰ ਭੁੱਲ ਜਾਂਦੇ ਆ, ਜਿਵੇਂ ਕਿ ਅਸੀਂ ਅੱਜ ਭੁੱਲਦੇ ਜਾਂਦੇ ਹਾਂ, ਫਿਰ ਜਦੋਂ ਸੰਸਕਾਰ ਨਹੀਂ ਰਹਿੰਦੇ, ਤੁਹਾਨੂੰ ਸਮਾਜ ਦਾ ਡਰ ਨਹੀਂ ਰਹਿੰਦਾ, ਤੁਸੀਂ ਇਹੋ ਜਿਹਾ ਕੁਛ ਹੀ ਕਰਦੇ ਹੋ। ਤੇ ਆਓ ਮਿਲਦੇ ਹਾਂ ਉਸ ਜੈਂਟਲਮੈਨ ਨੂੰ। ਤੁਸੀਂ ਸਾਹਮਣੇ ਦੇਖ ਰਹੇ ਹੋ, ਕੋਈ ਇਹਦੇ ਕੋਲੇ ਘਰ ਨਹੀਂ, ਕੋਈ ਬੈਂਕ ਬੈਲੈਂਸ ਨਹੀਂ। ਜੋ ਕੁਛ ਇਹਦੇ ਕੋਲੇ ਹੈ ਉਹ ਆਹ ਹੀ ਹੈ, ਇੱਕ ਕੁੱਤਾ ਰੱਖਿਆ ਵਾ ਤੇ ਵਾਰੇ ਵਾਰੇ ਜਾਈਏ ਇਹਦੇ, ਭੀਖ ਨਹੀਂ ਕਿਸੇ ਕੋਲੋਂ ਮੰਗਦਾ। ਆਹ ਜਿਹੜਾ ਪਿੱਛੇ ਆ ਦਿਖਾ ਰਿਹਾ, ਇਹਦੇ 'ਚ ਇਹਦੇ ਕੱਪੜੇ ਹੈ, ਇੱਥੇ ਹੀ ਰਾਤ ਨੂੰ ਸੌਂ ਜਾਂਦਾ ਹੈ। ਤੇ hello my ਮੈਂ
Hello, brother.
Yeah, what's your name?
My name is Bruce.
ਇਹਦਾ ਜਿਹੜਾ ਨਾਂ ਹੈ ਨਾ, ਉਹ ਬਰੂਸ ਹੈ। ਤੇ how old are you?
Um,
How old are you?
I'm fifty.
sixty?
fifty.
fifty, ਪੰਜਾਹ ਸਾਲ ਇਹਦੀ ਜਿਹੜੀ ਹੈ ਉਮਰ ਹੈ। ਤੇ ਤੇਰੇ you don't have any your own home?
Homeless.
You are homeless.
Yes.
How long you are homeless?
Nearly five years.
ਪੰਜ ਸਾਲ ਹੋ ਗਏ। ਇਹ ਕਿਸ ਕੋਈ ਇਹਦੇ ਕੋਲੇ ਘਰ ਨਹੀਂ, ਕੋਈ ਬਾਰ ਨਹੀਂ। What happen to your house?
Relationship breakdown.
Okay, ਕਹਿੰਦਾ ਮੇਰੀ ਘਰ ਵਾਲੀ ਨਾਲੋਂ ਟੁੱਟ ਗਈ ਸੀ ਮੇਰੀ, ਜਾਣੀ ਕਿ ਵੀ ਸ਼ਾਦੀ ਟੁੱਟ ਗਈ ਸੀ। And she took all your property?
Yes, divorce.
ਹਾਂ, ਤੇ ਕਹਿੰਦਾ ਮੇਰੀ ਘਰ ਵਾਲੀ ਸਾਰਾ ਕੁਛ ਲੈ ਗਈ ਮੇਰੀ, ਜਿੰਨਾ ਜੋ ਕੁਛ ਮੇਰੇ ਕੋਲ ਸੀਗਾ, ਤੇ ਮੈਂ ਕਿਸੇ ਪਾਸੇ ਜੋਗਾ ਨਹੀਂ ਰਿਹਾ। Have you got any children?
No.
You don't have any children.
No.
And uh, you never beg to, you don't beg from the people.
No. I draw a picture.
Yeah. See? ਆ ਦੇਖੋ, he made a sketches. That's the main thing. He do hard work. ਉਹ ਆਪਦਾ ਕੰਮ ਕਰਕੇ ਆਪਦੇ ਜਿਹੜੇ ਆ ਲਿਵਿੰਗ ਕਰਦਾ ਹੈ। ਤੇ ਆ ਦੇਖ ਲਓ ਸਾਹਮਣੇ ਸਕੈਚਸ ਬਣਾਉਂਦਾ, ਲੋਕਾਂ ਦੀਆਂ ਫੋਟੋਆਂ ਬਣਾਉਂਦਾ, ਉਹਦੇ ਨਾਲ ਆਪਦਾ ਗੁਜ਼ਾਰਾ ਕਰਦਾ ਹੈ। ਤੇ where you sleep last night time?
I sleep along here.
Oh, you sleep here.
Yes.
ਇੱਥੇ ਸੇਂਸਬਰੀ ਦੇ ਸਾਈਡ ਤੇ ਹੀ, ਇਹ ਸਟੋਰ ਦੇ ਸਾਈਡ ਤੇ ਹੀ ਸੌਂਦਾ ਹੈ। ਤੇ they don't uh, say anything, the the store people, ਕਿ why you are uh, sleeping here?
No, they get, they allow me
Oh, ਕਹਿੰਦਾ ਮੈਨੂੰ ਉਹ ਕੁਛ ਨਹੀਂ ਕਹਿੰਦੇ, ਉਹਨਾਂ ਨੇ ਕਿਹਾ ਤੂੰ ਇੱਥੇ ਸੌਂ ਸਕਦਾ ਹੈ।
because I don't begging.
ਹਾਂ, ਪਰ ਇਹ ਯਾਨੀ ਕਿ ਵੀ ਕੋਈ ਵੀ ਕਿਸੇ ਤੋਂ ਭੀਖ ਨਹੀਂ ਮੰਗਦਾ। ਤੇ ਆਹ ਦੇਖੋ, ਉਹਦਾ ਕੁੱਤਾ ਵੀ ਰੱਖਿਆ। ਤੇ you feed your dog as well?
Yes.
ਹਾਂ, ਤੇ ਉਹ ਆਪਦੇ ਕੁੱਤੇ ਨੂੰ ਪਹਿਲਾਂ ਖਵਾਉਂਦਾ, ਆਪ ਬਾਅਦ ਚ ਖਾਂਦਾ।
Sixteen years old this dog.
ਉਹ ਫਿਫਟੀਨ ਇਅਰਸ, ਸੋ ਕਹਿੰਦਾ ਪੰਦਰਾਂ ਸਾਲ ਦਾ ਹੈ ਤੇ ਸੱਤ ਸਾਲ ਗਿਣੇ ਜਾਂਦੇ ਆ, ਇਹਦਾ ਮਤਲਬ ਸੌ ਸਾਲ ਤੋਂ ਉੱਤੇ ਇਹਦਾ ਕੁੱਤਾ ਹੈ। ਪੁਰਾਣਾ ਇਹਦਾ ਯਾਰ ਬੇਲੀ ਹੈ, ਤਾਂ ਹੀ ਇਹਨੂੰ ਨਾਲ ਰੱਖਦਾ ਹੈ। ਤੇ ਸੋ that's good thing ਕਿ you don't beg from anybody.
No.
That's very good. ਤੇ
No, draw a picture.
you draw the picture.
Yes.
You any do anything? Do you do any other job?
No.
No. What you was doing uh, when you was working?
Bricklayer.
Oh, ਇਹ ਕਾਰੀਗਰ ਬੰਦਾ ਸੀ, ਪਰ ਉਹਦੀ ਘਰ ਵਾਲੀ ਜਦੋਂ ਉਹਨੂੰ ਛੱਡ ਗਈ, ਉਹਦੇ ਵਿਯੋਗ 'ਚ ਹੀ ਸਾਰਾ ਕੁਝ ਹੋਇਆ, ਉਹ ਸਾਰੀ ਪ੍ਰਾਪਰਟੀ ਲੈ ਗਈ, ਸਭ ਕੁਝ ਲੈ ਗਈ, ਇਹਨੂੰ ਕੰਗਾਲ ਕਰਤਾ। ਤੇ ਅੱਜ ਇੱਥੋਂ ਦਾ ਜੰਮਿਆ, ਬ੍ਰਿਟਨ ਦਾ ਜੰਮਿਆ, ਕੋਈ ਇਹਦੇ ਕੋਲ ਘਰ ਨਹੀਂ, ਕੋਈ ਕੁਛ ਨਹੀਂ, ਪਰ ਕਿੰਨੀ ਵਧੀਆ ਗੱਲ ਹੈ ਕਿ ਉਹ ਮੰਗ ਕੇ ਨਹੀਂ ਖਾਂਦਾ, ਆਪਦੀ ਲਿਵਿੰਗ ਇਹਦੇ ਵਿੱਚੋਂ ਬਣਾਉਂਦਾ। ਇਹ ਇੱਟਾਂ ਚਿਣਨ ਦਾ ਕੰਮ ਕਰਦਾ ਸੀ, ਮਿਸਤਰੀ ਸੀ। ਤੇ ਇਹਦੀ ਬਹੁਤ ਜਾਣੀ ਕਿ ਵੀ ਧੰਨਵਾਦ ਹੈ ਇਹਦਾ। ਤੇ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਦੇ ਬੱਚਿਆਂ ਨੂੰ ਵੀ ਦੱਸਿਓ ਵੀ ਕਿ ਬਾਹਰ ਵੀ ਜੇ ਤੁਸੀਂ ਹਾਰਡ ਕੰਮ ਕਰੋਗੇ, ਆਪਦੇ ਰਿਲੇਸ਼ਨ ਕਾਇਮ ਰੱਖੋਗੇ, ਤਾਂ ਤੁਸੀਂ ਜਾਣੀ ਕਿ ਉਹ ਚੰਗੇ ਰਹੋਗੇ। ਤੇ ਆ ਜਿਵੇਂ ਹੁਣ ਇੱਕ ਜਿਹੜੀ ਹੈ ਬੁੜੀ, ਉਹਨੂੰ ਮੱਲੋ ਮੱਲੀ ਪੈਸੇ ਦੇ ਗਈ ਹੈ, ਉਹਨੇ ਸਵੀਕਾਰ ਕਰ ਲਏ ਹੈ। ਤੇ ਚਲੋ ਅੱਜ ਲਈ ਇੰਨਾ ਹੀ। ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬੱਚਿਆਂ ਨੂੰ ਜ਼ਰੂਰ ਇਹ ਦਿਖਾਇਓ ਕਿ ਐਂ ਬਾਹਰ ਜਾ ਕੇ ਆਪਦੇ ਰਿਲੇਸ਼ਨਸ਼ਿਪ ਜਿਹੜੇ ਹੈ ਨਾ, ਉਹ ਫੈਮਿਲੀ ਦੇ ਨਾਲ ਠੀਕ ਰੱਖੋ। ਤੇ ਜੇ ਤੁਹਾਡੀ ਫੈਮਿਲੀ ਵੱਲੋਂ ਹੀ ਤੁਸੀਂ ਤੰਗ ਹੈ, ਹਰ ਪਾਸੇ ਤੋਂ ਤੰਗ ਹੋਵੋਗੇ। ਆ ਤੁਹਾਡੇ ਸਾਹਮਣੇ ਇੱਕ ਜਿੰਦਾ ਮਿਸਾਲ ਹੈ। ਤੇ ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ many many thanks to you. Okay.
Thank you.
Yeah.